Hello everyone, welcome to my channel ਜਿਸ ਦਾ ਨਾਮ ਹੈ Simran Punjabi ਚੈਨਲ, ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਦੇ ਪਏ ਨੇ। Telegram ਚੈਨਲ ਉੱਤੇ ਜਾ ਕੇ ਵੀ ਤੁਸੀਂ ਫੋਲੋ ਕਰ ਸਕਦੇ ਹੋ, ਡਿਸਕ੍ਰਿਪਸ਼ਨ ਬਾਕਸ ਵਿੱਚ ਲਿੰਕ ਮਿਲ ਜਾਏਗਾ। ਉੱਥੇ ਜਾ ਕੇ ਜਿੰਨੇ ਵੀ ਟੌਪਿਕ ਹੈ, ਹਰ ਇੱਕ ਦੇ ਵੀਡੀਓਜ਼ ਦੇ ਲਿੰਕ ਨਾਲ ਦੇ ਨਾਲ ਤੁਹਾਨੂੰ ਮਿਲ ਜਾਣਗੇ। ਸੋ ਜਿਨ੍ਹਾਂ ਜਿਨ੍ਹਾਂ ਨੇ ਵੀਡੀਓਜ਼ ਜਿਹੜਾ ਹੈਗਾ ਉਹਨਾਂ ਨੂੰ ਦੇਖਣਾ ਹੈ ਤਾਂ ਤੁਸੀਂ Telegram ਦੇ ਉੱਤੇ ਲਿੰਕ ਜਿਹੜਾ ਹੈ ਉਹ ਤੁਹਾਨੂੰ ਮਿਲ ਜਾਏਗਾ, ਉੱਥੇ ਜਾ ਕੇ ਤੁਸੀਂ ਵੀਡੀਓਜ਼ ਉੱਥੋਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਕੋਈ ਵੀ ਟੌਪਿਕ ਅਗਰ ਸਮਝਣਾ ਹੋਵੇ, ਜਿਹੜਾ ਸਮਝ ਨਹੀਂ ਆ ਰਿਹਾ, then ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ। ਟੌਪਿਕ ਤੁਹਾਨੂੰ ਮੈਂ ਇੱਥੋਂ ਜ਼ਰੂਰ ਕਵਰ ਕਰਵਾਵਾਂਗੀ ਤੇ ਜਿਹੜੇ ਜਿਹੜੇ ਟੌਪਿਕ ਰਹਿ ਗਏ ਨੇ ਸਾਡੇ ਕੋਲ, ਉਹ ਵੀ ਇੱਥੇ ਨਾਲ ਦੇ ਨਾਲ ਸਾਡੇ ਚੱਲਦੇ ਪਏ ਨੇ। ਸੋ ਅੱਜ ਦਾ ਜਿਹੜਾ ਟੌਪਿਕ ਹੈ, ਅੱਜ ਅਸੀਂ ਲੋਕਧਾਰਾ ਦੇ ਨਾਲ ਰਿਲੇਟਡ ਹੀ, ਜਿਵੇਂ ਅਸੀਂ ਲੋਕ ਸਾਹਿਤ ਦੇ ਨਾਲ ਰਿਲੇਟਡ ਟੌਪਿਕ ਕਰਦੇ ਪਏ ਹਾਂ, ਉਹਦੇ ਵਿੱਚ ਬੁਝਾਰਤ, ਅਖਾਣ ਤੇ ਮੁਹਾਵਰਾ ਜਿਹੜਾ ਨੈਕਸਟ ਟੌਪਿਕ ਹੈ ਉਹ ਕਰਾਂਗੇ। ਹੁਣ ਇਸ ਤੋਂ ਇਲਾਵਾ ਸਾਡੇ ਕੋਲ ਹੋਰ ਟੌਪਿਕ ਜਿਵੇਂ ਰਹਿ ਜਾਂਦੇ ਨੇ, ਰੀਤੀ ਰਿਵਾਜ, ਵਿਸ਼ਵਾਸ। ਸੋ ਇਹ ਰੀਤੀ ਰਿਵਾਜ ਵਾਲਾ ਜਿਹੜਾ ਸੈਕਸ਼ਨ ਹੈ ਉਹ ਥੋੜਾ ਜਿਹਾ ਮੈਂ ਇਸ ਦੇ ਵਿੱਚੋਂ ਕੱਢਾਂਗੀ, ਕਿਉਂਕਿ ਉਹ ਨਾ ਬੜੀ ਨਾਰਮਲ ਅਸੀਂ ਇਹਨਾਂ ਨੂੰ ਯਾਦ ਰੱਖੇ ਹੋਏ ਨੇ। ਤੇ ਕਈ ਚੀਜ਼ਾਂ ਜਿਹੜੀਆਂ ਸਾਡੇ ਕੋਲ ਜਿਵੇਂ ਵਿਸ਼ਵਾਸ ਹੈ, ਅਨੁਸ਼ਠਾਨ ਹੈ, ਜਦੋਂ ਆਉਂਦੇ ਆ ਨਾ ਥੋੜਾ ਜਿਹਾ ਭੁਲੇਖਾ ਪੈਂਦਾ ਉਹਨਾਂ ਦੇ ਵਿੱਚ ਕਿਸ ਤਰੀਕੇ ਨਾਲ ਉਹਨਾਂ ਨੂੰ ਕਵਰ ਅਪ ਕਰਨਾ, ਜਿਵੇਂ ਅਨੁਸ਼ਠਾਨ ਕਿਹੜੇ ਕਿਹੜੇ ਹੁੰਦੇ ਨੇ। ਸੋ ਇਹ ਚੀਜ਼ਾਂ ਦੇ ਉੱਤੇ ਥੋੜਾ ਜਿਹਾ ਅਸੀਂ ਧਿਆਨ ਦੇਵਾਂਗੇ, ਉਹ ਵਾਲਾ ਟੌਪਿਕ ਮੈਂ ਕਰਵਾਵਾਂਗੀ। ਸੋ ਅੱਜ ਦਾ ਟੌਪਿਕ ਸ਼ੁਰੂ ਕਰਦੇ ਹਾਂ, ਜਿਹੜਾ ਕੀ ਹੈ ਸਾਡੇ ਕੋਲ ਬੁਝਾਰਤ, ਅਖਾਣ ਤੇ ਮੁਹਾਵਰਾ। ਸਭ ਤੋਂ ਪਹਿਲਾਂ ਸਾਡੇ ਕੋਲ ਇਸ ਦੇ ਵਿੱਚ ਜਿਹੜਾ ਟੌਪਿਕ ਹੈ ਉਹ ਕਰਾਂਗੇ ਬੁਝਾਰਤ ਦੇ ਨਾਲ ਰਿਲੇਟਡ। ਤੇ ਤੁਹਾਨੂੰ ਪਤਾ ਹੀ ਹੈ ਕਿ ਬੁਝਾਰਤ ਕੀ ਹੁੰਦੀ ਹੈ, ਤੇ ਇਸ ਤੋਂ ਇਲਾਵਾ ਵੀ ਇੱਥੇ ਥੋੜੀ ਜਿਹੀ ਇਸਦੀ ਡੈਫੀਨੇਸ਼ਨ ਜਿਹੜੀ ਹੈ ਉਹ ਦਿੱਤੀ ਹੋਈ ਹੈ। ਹੁਣ ਬੁਝਾਰਤ ਜਿਹੜੀ ਹੈ ਨਾ, ਪੰਜਾਬੀ ਜਿਹੜਾ ਸਾਡਾ ਕਲਚਰ ਹੈ ਨਾ, ਉਸ ਦੇ ਵਿੱਚ ਬੁਝਾਰਤ ਦਾ ਇੱਕ ਵਿਸ਼ੇਸ਼ ਸਾਨੂੰ ਖਜ਼ਾਨਾ ਮਿਲਦਾ ਹੈ। ਅਗਰ ਕਹਾਂ ਜਿਵੇਂ ਸਾਡਾ ਪ੍ਰਾਚੀਨ ਕਾਲ ਤੋਂ ਹੀ ਸਾਡੀਆਂ ਜਿਹੜੀਆਂ ਬੁਝਾਰਤਾਂ ਹੈ ਨਾ, ਉਹ ਇੱਕ ਤਰੀਕੇ ਦੇ ਨਾਲ ਚੱਲੀਆਂ ਆ ਰਹੀਆਂ ਹਨ, ਠੀਕ ਹੈ। ਤੇ ਜਦੋਂ ਇਹ ਬੁਝਾਰਤਾਂ ਬੋਲਦੇ ਹਾਂ ਤਾਂ ਨਾਲ ਦੇ ਨਾਲ ਛੰਦਬੰਦੀ ਵੀ ਇਸ ਦੇ ਨਾਲ ਚੱਲਦੀ ਆਈ ਹੈ, ਠੀਕ ਹੈ। ਤੇ ਹਰ ਇੱਕ ਪਾਰਟਸ ਜਿਹੜਾ ਭਾਰਤ ਹੈ ਉਸਦੇ ਵੱਖਰੀਆਂ ਵੱਖਰੀਆਂ ਬੁਝਾਰਤਾਂ ਉਹਨਾਂ ਦੇ ਨਾਲ ਰਿਲੇਟਡ ਮਿਲਦੀਆਂ ਨੇ। ਮਨੁੱਖ ਦੇ ਜਿਹੜਾ ਜਨਮ ਹੋਇਆ ਸੀ ਉਦੋਂ ਤੋਂ ਹੀ ਇਹ ਜਿਹੜਾ ਟੌਪਿਕ ਹੈ ਬੁਝਾਰਤਾਂ ਵਾਲਾ, ਉਹਦੇ ਨਾਲ ਉਦੋਂ ਤੋਂ ਹੀ ਜੁੜਿਆ ਹੋਇਆ ਹੈ।
ਤੇ ਇਹ ਵੀ ਕੀ ਹੈ, ਪੀੜ੍ਹੀ ਦਰ ਪੀੜ੍ਹੀ ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਸਾਂ ਆਪਣੇ ਜਿਹੜੇ ਬੱਚੇ ਆ ਉਹਨਾਂ ਤੋਂ, ਤਾਂ ਉਦੋਂ ਤੋਂ ਹੀ ਇਹ ਜਿਹੜੀ ਪੀੜ੍ਹੀ ਦਰ ਪੀੜ੍ਹੀ ਅੱਗੇ ਜਿਹੜੀਆਂ ਇਹ ਚੱਲਦੀਆਂ ਜਾ ਰਹੀਆਂ। ਤੇ ਅਗਰ ਲਿਖਤੀ ਰੂਪ ਦੇ ਵਿੱਚ ਦੇਖਿਆ ਜਾਵੇ ਨਾ, ਤਾਂ ਸਾਨੂੰ ਸਭ ਤੋਂ ਪਹਿਲੀਆਂ ਬੁਝਾਰਤ ਯਾਦ ਰੱਖਣਾ ਵੈਦਿਕ ਕਾਲ ਦੇ ਵਿੱਚੋਂ ਮਿਲਦੀਆਂ ਨੇ। ਫਿਰ ਤੋਂ ਕਹਿ ਰਹੀ ਹਾਂ, ਵੈਦਿਕ ਕਾਲ ਦੇ ਵਿੱਚ ਸਾਨੂੰ ਇਹ ਬੁਝਾਰਤ ਪਾਉਣ ਦੀ ਜਿਹੜੀ ਪਰੰਪਰਾ ਹੈ ਨਾ, ਉਹ ਸ਼ੁਰੂਆਤ ਉੱਥੋਂ ਹੀ ਮਿਲਦੀ ਹੈਗੀ ਹੈ। ਇਸ ਤੋਂ ਇਲਾਵਾ ਜਦੋਂ ਇਹ ਬੁਝਾਰਤਾਂ ਬੋਲਦੇ ਸੀ, ਮੀਨਸ ਕੀ ਹੁੰਦਾ ਸੀ ਕਿ ਸਾਡਾ ਬ੍ਰਹਿਮੰਡ ਦੇ ਵਿੱਚ ਬਹੁਤ ਇਹੋ ਜਿਹਾ ਖਜ਼ਾਨਾ ਹੈ ਜਿਹੜਾ ਕਿ ਲੁਕਿਆ ਹੋਇਆ ਹੈ, ਤਾਂ ਉਸੇ ਤਰੀਕੇ ਦੇ ਨਾਲ ਅਸੀਂ ਇਸ ਨੂੰ ਲੱਭਣਾ ਹੈ। ਤਾਂ ਇਹ ਚੀਜ਼ ਜਿਹੜੀ ਹੈਗੀ ਸੀ ਇਹ ਮਿਲਦੀ ਹੈ, ਠੀਕ ਹੈ। ਹੁਣ ਇਸ ਦੇ ਵਿੱਚ ਦੇਖੋ, ਸਭ ਤੋਂ ਪਹਿਲਾਂ ਸਾਡੇ ਕੋਲ ਡਾਕਟਰ ਗੁਰਦੇਵ ਸਿੰਘ ਮਿਲਦੇ ਨੇ, ਜਿਨ੍ਹਾਂ ਦੇ ਮੁਤਾਬਕ ਬੁਝਾਰਤ ਜਿਹੜੀ ਹੈ ਨਾ, ਉਹ ਉਸਦੇ ਕੋਸ਼ਗਤ ਅਰਥ ਕੀ ਗਏ ਨੇ? ਗਿਆਨ ਕਰਾਉਣ ਲਈ ਦਿੱਤਾ ਗਿਆ ਸੰਕੇਤ, ਇਸ਼ਾਰਾ, ਬੁਝਾਰਤਾ, ਸ਼ਬਦ, ਸਮਝੌਤੀ ਜਾਂ ਸਿੱਖਿਆ ਦੇਣ ਦੇ ਅਰਥਾਂ ਦੇ ਵਿੱਚ ਇਹ ਆਇਆ ਹੈ। ਉਹਨਾਂ ਦੇ ਮੁਤਾਬਕ ਜਿਹੜਾ ਸਾਡੇ ਕੋਲ ਇਹ ਮਿਲਦਾ ਹੈ ਵਰਡ ਬੁਝਾਰਤ, ਉਸਦਾ ਮੀਨਿੰਗ ਕੀ ਹੈ? ਤੇ ਜਿਵੇਂ ਉਹਨਾਂ ਨੇ ਇੱਥੇ ਕਿਹਾ ਹੈ ਕਿ ਦੇਈ ਬੁਝਾਰਤ ਸਾਰਤਾ, ਜਿਹੜਾ ਕਿ ਸਾਡੇ ਕੋਲ ਗੌੜੀ ਮਹੱਲਾ ਪੰਜਵਾਂ ਸੁਖਮਨੀ ਦੀ ਜਿਹੜੀ ਟੂਕ ਹੈਗੀ ਆ, ਕਹਿੰਦੇ ਕਹਾਂ ਬੁਝਾਰਤ ਬੁਝੇ ਡੇਰਾ, ਵਿੱਚ ਜਿਹੜਾ ਸ਼ਬਦ ਬੁਝਾਰਤ ਵੀ ਆ ਜਾਂਦਾ ਹੈ ਨਾ, ਉਹ ਵੀ ਇਸੇ ਹੀ ਰੂਪ ਦੇ ਵਿੱਚ ਮੰਨਿਆ ਜਾਂਦਾ ਹੈ। ਹੁਣ ਅਗਰ ਬੁਝਾਰਤ ਦੇ ਹੋਰ ਅਰਥ ਅਸੀਂ ਦੇਖਣੇ ਹੋਣ ਤਾਂ ਸਾਡੇ ਕੋਲ ਅੜੌਣੀ, ਪਹੇਲੀ ਤੇ ਬਾਤ, ਇਹ ਤਿੰਨ ਵਰਡਸ ਜਿਹੜੇ ਨੇ ਇਹ ਵੀ ਸਾਨੂੰ ਇਸ ਦੇ ਅਕੋਰਡਿੰਗ ਹੀ ਮਿਲਦੇ ਨੇ। ਤੇ ਵਧੇਰੇ ਇਹ ਹੀ ਸ਼ਬਦ ਸਾਨੂੰ ਜਿਹੜੇ ਅਗਰ ਦੇਖਿਆ ਜਾਵੇ ਬੁਝਾਰਤ ਦੇ ਰੂਪ ਦੇ ਵਿੱਚ ਮਿਲਦੇ ਨੇ। ਤੇ ਨਾਲ ਦੇ ਨਾਲ ਜਦੋਂ ਅਸੀਂ ਬੁਝਾਰਤ ਬੋਲਦੇ ਹਾਂ ਤਾਂ ਕਹਿੰਦੇ ਕਾਵਿਮਈ ਢੰਗ ਨਾਲ ਕੁਝ ਵਾਕੰਸ਼ ਵੀ ਬੋਲੇ ਜਾਂਦੇ ਨੇ, ਤੇ ਨਾਲ ਜਿਹੜੇ ਬੁੱਝਣ ਵਾਲੇ ਹੁੰਦੇ ਨੇ ਤੇ ਜਾਂ ਫਿਰ ਸੁਣਨ ਵਾਲੇ ਹੁੰਦੇ ਨੇ, ਉਹਨਾਂ ਤੋਂ ਇਸਦਾ ਜਿਹੜਾ ਅਰਥ ਹੈਗਾ ਹੈ, ਮਤਲਬ ਜਾਂ ਫਿਰ ਇੱਕ ਉੱਤਰ ਉਹਨਾਂ ਕੋਲ ਬੁਝਾਇਆ ਜਾਂਦਾ ਹੈ, ਤੇ ਇਸ ਨੂੰ ਹੀ ਬਾਤ ਜਾਂ ਬੁਝਾਰਤ ਦਾ ਬੁੱਝਣਾ ਜਿਹੜਾ ਹੈਗਾ ਹੈ ਉਹ ਕਹਿੰਦੇ ਹਾਂ। ਹੁਣ ਅੱਗੇ ਇਸ ਦੇ ਵਿੱਚ ਜਿਹੜਾ ਸਾਨੂੰ ਦਿੱਤਾ ਹੈ ਕਿ ਜਿਹੜਾ ਬੁਝਾਰਤ ਹੈ ਨਾ, ਕਾਵਿ ਸ਼ਾਸਤਰ ਜਿਹੜਾ ਮਿਲਦਾ ਹੈ ਸਾਨੂੰ, ਉਸ ਦੇ ਵਿੱਚ ਬੁਝਾਰਤ ਵੀ ਸਾਨੂੰ ਇਹ ਮਿਲਦਾ ਹੈ, ਜਿਸ ਨੂੰ ਅਸੀਂ ਉਹਨਾਂ ਨੇ ਪ੍ਰਹੇਲਿਕਾ ਨਾਂ ਦੇ ਨਾਲ ਪਹੇਲੀਆਂ ਬੁਝਾਰਤ ਨਾਂ ਦਾ ਇੱਕ ਅਲੰਕਾਰ ਵੀ ਕਹਿੰਦੇ ਮਿਲਦਾ ਹੈ, ਜਿਸ ਨੂੰ ਉੱਭੇ ਅਲੰਕਾਰ ਦਾ ਨਾਮ ਦਿੱਤਾ ਗਿਆ ਹੈ। ਬਹੁਤ ਵਾਰ ਸੁਣਿਆ ਵੀ ਹੋਵੇਗਾ ਤੁਸੀਂ ਅਲੰਕਾਰ ਦੇ ਵਿੱਚ ਅਰਥ ਕਿਸ ਦਾ ਹੁੰਦਾ ਹੈ, ਪ੍ਰਹੇਲਿਕਾ ਜਾਂ ਅਰਥ ਪਹੇਲੀ ਹੁੰਦਾ ਸੀ। ਮਤਲਬ ਕਹਿ ਦਿੱਤਾ ਜਾਂਦਾ ਹੈਗਾ ਵਾ ਕਿ ਜਿਵੇਂ ਕਿ ਪਰਸਨ ਜਿਹੜਾ ਇੱਕ ਹੈਗਾ ਹੈ ਉਹਦੇ ਉੱਤੇ ਛੱਡ ਦਿੱਤਾ ਜਾਂਦਾ ਹੈ ਕਿ ਅਲੰਕਾਰ ਇਸ ਤਰੀਕੇ ਨਾਲ ਯੂਜ਼ ਕੀਤਾ ਜਾਂਦਾ ਹੈ ਕਿ ਜਿਹੜਾ ਪੜ੍ਹਨ ਵਾਲਾ ਹੁੰਦਾ ਹੈ ਨਾ ਪਾਠਕ, ਉਹ ਆਪਣੇ ਤਰੀਕੇ ਦੇ ਨਾਲ ਉਸਦਾ ਜਿਹੜਾ ਅਰਥ ਹੈਗਾ ਹੈ ਉਹ ਬੁੱਝ ਲਵੇ, ਠੀਕ ਹੈ। ਹੁਣ ਇਸ ਨੂੰ ਅਰਥ ਬੁਝਾਰਤ ਜਾਂ ਅਰਥ ਅਲੰਕਾਰ ਦਾ ਤੀਜਾ ਰੂਪ ਕਿਹਾ ਜਾਂਦਾ ਹੈ।
ਇਹ ਜਿਹੜੇ ਵਰਡ ਦਿੱਤੇ ਗਏ ਨਾ, ਜਾਂ ਫਿਰ ਇਹਨੂੰ ਅਰਥ ਅਰਥ ਪਹੇਲੀ ਜਾਂ ਅਰਥ ਬੁਝਾਰਤ, ਅਰਥ ਅਲੰਕਾਰ ਇਹ ਤੇ ਕਿਹਾ ਜਾਂਦਾ ਸੀ। ਇਸ ਦੇ ਮੀਨਿੰਗ ਸੀ ਕਿਸ ਦਾ? ਜਿਹੜਾ ਉੱਭੇ ਅਲੰਕਾਰ ਉਸਦਾ। ਸੋ ਇੱਕ ਅਜਿਹੀ ਬੁਝਾਰਤ ਹੁੰਦੀ ਸੀ ਜਿਸ ਦੇ ਵਿੱਚ ਅਰਥ ਵਿਚਾਰ ਤੋਂ ਵਸਤੂ ਦਾ ਗਿਆਨ ਹੋ ਜਾਂਦਾ ਸੀ, ਪਰ ਕੀ ਹੈਗਾ ਵਾ, ਸਪਸ਼ਟ ਨਾਮ ਨਹੀਂ ਦੱਸਿਆ ਜਾਂਦਾ। ਜਿਵੇਂ ਅਸੀਂ ਕੀ ਹੈਗਾ ਇੱਕ ਕਲੂ ਛੱਡ ਦਿੰਦੇ ਆ ਕਿ ਆਪੇ ਬੁੱਝੋ ਕੀ ਹੈਗਾ ਵਾ। ਉਸੇ ਤਰੀਕੇ ਨਾਲ ਇਹ ਅਲੰਕਾਰ ਇਸ ਤਰੀਕੇ ਨਾਲ ਛੱਡ ਦਿੱਤਾ ਜਾਂਦਾ ਸੀ ਕਿ ਪਾਠਕ ਆਪਣੇ ਤਰੀਕੇ ਦੇ ਨਾਲ ਇਸ ਦਾ ਜਿਹੜਾ ਮਤਲਬ ਹੈ ਉਹ ਸਮਝ ਸਕਦਾ ਸੀ। ਸੋ ਬੁਝਾਰਤਾਂ ਦੀ ਕਵਿਤਾ ਦੀ ਦ੍ਰਿਸ਼ਟੀ ਤੋਂ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਸ ਹੁੰਦੀ ਸੀ। ਨਿੱਕੀ ਕਵਿਤਾ ਵਾਂਗ ਇਸ ਦਾ ਵੀ ਕੀ ਹੁੰਦਾ ਸੀ, ਬੁਝਾਰਤ ਦਾ ਇੱਕ ਉਦੇਸ਼ ਹੁੰਦਾ ਸੀ। ਤੇ ਇਹ ਗੱਲ ਦੀ ਪ੍ਰੋੜਤਾ ਕੌਣ ਕਰਦੇ ਨੇ? ਡਬਲਿਊ ਜੀ ਆਰਚਰ ਕਰਦੇ ਨੇ। ਹੁਣ ਅਸੀਂ ਇਹ ਦੇਖ ਲਿਆ ਬੁਝਾਰਤ ਕੀ ਹੁੰਦੀ ਹੈ, ਕਿਸ ਤਰੀਕੇ ਨਾਲ ਇਸ ਦੇ ਅਰਥ ਨਿਕਲਦੇ ਨੇ ਤੇ ਇਸ ਦਾ ਮੀਨਿੰਗ ਕੀ ਹੈ। ਹੁਣ ਨਾਲ ਦੇ ਨਾਲ ਇਸ ਦੇ ਲੱਛਣ ਵੀ ਦੇਖਣੇ ਜ਼ਰੂਰੀ ਹੈ, ਕਿਸ ਤਰੀਕੇ ਦੇ ਨਾਲ ਮਿਲਦੇ ਨੇ। ਸੋ ਸਭ ਤੋਂ ਪਹਿਲਾਂ ਕੀ ਹੈ ਕਿ ਬੁਝਾਰਤ ਵਿੱਚ ਕੀ ਹੁੰਦਾ, ਬੇਸਿਕਲੀ ਇੱਕ ਕੁਐਸਚਨ ਪੁੱਟ ਕੀਤਾ ਜਾਂਦਾ, ਉਸ ਦਾ ਹੱਲ ਇੱਕ ਤੁਹਾਡੇ ਕੋਲ ਪੁੱਛਿਆ ਜਾਂਦਾ ਹੈ। ਤੇ ਬੁਝਾਰਤਾਂ ਵਿੱਚ ਜ਼ਿਆਦਾਤਰ ਕੀ ਹੁੰਦੀ ਹੈ, ਸਾਡੀ ਕਲਪਨਾ ਨੂੰ ਟੁੰਬਣ ਦੀ ਸ਼ਕਤੀ ਹੁੰਦੀ ਹੈ ਕਿ ਸਾਡੀ ਜਿਹੜੀ ਕਲਪਨਾ ਹੈ ਉਹ ਕਿੱਥੋਂ ਤੱਕ ਜਾ ਸਕਦੀ ਹੈ, ਸੋਚਣਾ ਹੁੰਦਾ ਹੈ। ਸੋ ਇਸੇ ਵਿੱਚ ਉਸਦਾ ਜਿਹੜਾ ਹੈਗਾ ਵਾ ਮੀਨਿੰਗ ਪੁੱਛਿਆ ਜਾਂਦਾ ਹੈ। ਹੁਣ ਬੁਝਾਰਤਾਂ ਅਗਰ ਦੇਖਿਆ ਜਾਵੇ ਤਾਂ ਆਕਾਰ ਤੋਂ ਦੇਖਿਓ ਤੇ ਬਹੁਤ ਹੀ ਜ਼ਿਆਦਾ ਸਿੰਪਲ, ਨਾਰਮਲ ਤੇ ਛੋਟੀਆਂ ਹੁੰਦੀਆਂ ਨੇ। ਮੀਨਸ ਕੀ ਹੈ, ਇੱਕ ਬਹੁਤ ਜ਼ਿਆਦਾ ਇਸਦਾ ਛੋਟਾ ਰੂਪ ਮਿਲਦਾ ਹੈ ਜਾਂ ਫਿਰ ਇੱਕ ਵੱਡੀ ਘਾਹ ਟੁਕੜੀ ਜਿੱਡੀ ਵੀ ਇਸਦੀ ਇੱਕ ਬਣਤਰ ਹੋ ਸਕਦੀ ਹੈ। ਇਸ ਤੋਂ ਇਲਾਵਾ ਸੰਬੋਧਨੀ ਕਿਸਮ ਦੀਆਂ ਬੁਝਾਰਤਾਂ ਸਾਨੂੰ ਮਿਲਦੀਆਂ ਨੇ, ਨਾ ਬੁੱਝੀਆਂ ਜਾਣ ਤੇ ਨਾ ਤੇ ਇਹ ਮਜ਼ਾਕ ਉਡਾਉਣ ਵਾਲੀਆਂ ਵੀ ਹੁੰਦੀਆਂ ਹਨ। ਮਤਲਬ ਸੰਬੋਧਨੀ ਕਿਸਮ ਦੀਆਂ ਹੋ ਗਈਆਂ। ਦੂਜਾ ਰੂਪ ਇਸ ਦਾ ਮਿਲਦਾ ਹੈ ਕਿ ਇਸ ਤਰੀਕੇ ਦੀਆਂ ਬੁਝਾਰਤਾਂ ਜਿਨ੍ਹਾਂ ਦਾ ਅਰਥ ਹੀ ਅਸੀਂ ਬੁੱਝ ਨਹੀਂ ਸਕਦੇ। ਤੇ ਤੀਜਾ ਰੂਪ ਇਹ ਹੁੰਦਾ ਹੈ ਕਿ ਇਹ ਮਜ਼ਾਕ ਉਡਾਉਣ ਵਾਲੀਆਂ ਦੇ ਰੂਪ ਦੇ ਵਿੱਚ ਵੀ ਸਾਨੂੰ ਮਿਲਦੀਆਂ ਨੇ। ਕਾਵਿ ਸ਼ਿਲਪ ਦਾ ਇਹ ਸੁੰਦਰ ਨਮੂਨਾ ਸਾਨੂੰ ਮਿਲਦਾ ਹੈ। ਬੱਚੇ ਦੇ ਬੌਧਿਕ ਵਿਕਾਸ ਲਈ ਬੁਝਾਰਤਾਂ ਦੀ ਭੂਮਿਕਾ ਕਾਫੀ ਜ਼ਿਆਦਾ ਇੱਕ ਇੰਪੋਰਟੈਂਸ ਉਹਨਾਂ ਦੀ ਮੰਨੀ ਜਾਂਦੀ ਹੈ। ਬੱਚਿਆਂ 'ਚ ਜਦੋਂ ਆਪਸੀ ਸੰਵਾਦ ਰਚਾਉਣ ਵਾਸਤੇ ਵੀ ਬੁਝਾਰਤਾਂ ਇੱਕ ਉਸਾਰੂ ਰੋਲ ਅਦਾ ਕਰਦੀਆਂ ਨੇ। ਹੁਣ ਛੋਟੇ ਛੋਟੇ ਬੱਚਿਆਂ ਨੂੰ ਤੁਸੀਂ ਪੁੱਛ ਸਕਦੇ ਹੋ ਤਾਂ ਉਹਨਾਂ ਨੂੰ ਜਿਹੜੇ ਇੱਕ ਉਹਨਾਂ ਨੇ ਰੱਟੀਆਂ ਹੁੰਦੀਆਂ ਨੇ ਕਿਤਾਬਾਂ ਤੋਂ, ਉਹ ਉਹਨਾਂ ਨੂੰ ਅਗਰ ਪੁੱਛ ਲਓ ਤਾਂ ਉਹਨਾਂ ਨੂੰ ਯਾਦ ਹੋ ਜਾਣਗੀਆਂ, ਬਟ ਉਹਨਾਂ ਨੂੰ ਅਸਲ ਮੀਨਿੰਗ ਨਹੀਂ ਪਤਾ ਹੁੰਦਾ ਕਿਉਂਕਿ ਉਹ ਜਸਟ ਉਹਨਾਂ ਦੇ ਮਨੋਰੰਜਨ ਦਾ ਸਾਧਨ ਹੀ ਹੁੰਦੀਆਂ ਨੇ। ਵਿਸ਼ੇ ਦੇ ਪੱਖੋਂ ਵੀ ਅਗਰ ਦੇਖਿਆ ਜਾਵੇ ਤਾਂ ਸਾਨੂੰ ਗਿਆਨ ਵਿਗਿਆਨ ਦਾ ਇਹ ਭੰਡਾਰ ਮਿਲਦਾ ਹੈ। ਇਸ ਵਿੱਚ ਸਿੱਖਿਆ ਹੁੰਦੀ ਹੈ, ਇਤਿਹਾਸ ਤੇ ਆ ਜਾਂਦੇ, ਭੂਗੋਲ ਆ ਜਾਂਦੇ, ਵਿਗਿਆਨ, ਸੱਭਿਆਚਾਰ ਜਾਂ ਫਿਰ ਕਿਸੇ ਸਮੇਂ ਦਾ ਆਰਥਿਕ ਤੇ ਸਮਾਜਿਕ ਜੀਵਨ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਜਾਂਦਾ ਹੈ। ਬਟ ਅਸੀਂ ਇਸ ਨੂੰ ਉਸ ਨਜ਼ਰੀਏ ਦੇ ਨਾਲ ਨਾ ਦੇਖ ਕੇ ਅਸੀਂ ਸਿਰਫ ਇਸ ਨੂੰ ਐਜ਼ ਅ ਮਨੋਰੰਜਨ ਦੇ ਸਾਧਨ ਦੇ ਰੂਪ ਦੇ ਵਿੱਚ ਹੀ ਦੇਖਦੇ ਹਾਂ। ਪਰ ਜਦੋਂ ਅਸੀਂ ਡੀਪਲੀ ਸੋਚੀਏ ਨਾ ਤਾਂ ਸਾਨੂੰ ਕੀ ਕੁਐਸਚਨ ਪੁੱਟ ਕੀਤਾ ਗਿਆ ਹੈ ਤਾਂ ਸਾਨੂੰ ਇੱਥੇ ਉਸਦਾ ਮੀਨਿੰਗ ਉਦੋਂ ਪਤਾ ਲੱਗਦਾ ਹੈ ਕਿ ਬੁਝਾਰਤਾਂ ਜਿਹੜੀਆਂ ਨੇ ਉਹ ਕਿਸ ਰੂਪ ਦੇ ਵਿੱਚ ਕੰਮ ਆਉਂਦੀਆਂ। ਹੁਣ ਅਗਰ ਵਿਸ਼ੇ ਦੇ ਪੱਖ ਤੋਂ ਦੇਖਿਆ ਜਾਵੇ ਤਾਂ ਸਾਡੇ ਕੋਲ ਬੁਝਾਰਤਾਂ ਗਿਆਨ ਵਿਗਿਆਨ ਦਾ ਭੰਡਾਰ ਹੈ, ਇਸ ਦੇ ਵਿੱਚ ਸਾਨੂੰ ਇਹ ਸਾਰੇ ਮਿਲਦੇ ਨੇ। ਹੁਣ ਲੋਕ ਸਾਹਿਤ ਮਤਲਬ ਜਿਹੜਾ ਅਸੀਂ ਪੜ੍ਹਦੇ ਪਏ ਹਾਂ ਉਸ ਦੇ ਵਿੱਚ ਵੀ ਇਹ ਇੱਕ ਅੰਗ ਹੈਗੇ ਨੇ। ਮਤਲਬ ਕੀ ਹੈਗਾ ਵਾ, ਬੁਝਾਰਤਾਂ ਮਨੁੱਖ ਦੇ ਅੰਦਰ ਜਿਹੜੀ ਕਲਪਨਾ ਹੁੰਦੀ ਹੈ, ਉਸਦੀ ਜਿਹੜੀ ਕਲਪ ਕਲਾਤਮਿਕ ਪ੍ਰਤਿਭਾ ਹੁੰਦੀ ਹੈ ਕਿ ਕਿੱਥੋਂ ਤੱਕ ਉਹ ਸੋਚ ਸਕਦਾ ਹੈ, ਇਹ ਚੀਜ਼ ਨੂੰ ਉਹ ਸਮਝਣ ਦੇ ਵਾਸਤੇ ਇਹ ਪੁੱਛੀਆਂ ਜਾਂਦੀਆਂ ਨੇ। ਤੇ ਬੁਝਾਰਤ ਦਾ ਰੂਪਕ ਪੱਖ ਜਿਹੜਾ ਹੁੰਦਾ ਹੈ ਨਾ, ਉਹ ਸਭ ਤੋਂ ਜ਼ਿਆਦਾ ਕੀ ਹੁੰਦਾ ਹੈ, ਬਲਵਾਨ ਹੁੰਦਾ ਹੈ। ਇਸ ਤੋਂ ਇਲਾਵਾ ਮਾਨਵ ਵਿਗਿਆਨ, ਕਵਿਤਾ, ਭਾਸ਼ਾ ਵਿਗਿਆਨ, ਸੱਭਿਆਚਾਰਕ ਵਿਰਸੇ ਦੇ ਪੱਖੋਂ ਇਹ ਬੁਝਾਰਤਾਂ ਵਿਸ਼ੇਸ਼ ਮਹੱਤਵ ਰੱਖਦੀਆਂ ਨੇ। ਹਰ ਇੱਕ ਚੀਜ਼ ਜਿਹੜੀ ਹੈ ਨਾ ਬੁਝਾਰਤ ਦੇ ਨਾਲ ਰਿਲੇਟਡ ਤੁਸੀਂ ਇੱਥੇ ਜਿਹੜੀ ਹੈ ਪੜ੍ਹ ਸਕਦੇ ਹੋ ਤੇ ਕੁਐਸਚਨ ਜਿਹੜਾ ਹੈ ਤੁਸੀਂ ਜਿਹੜਾ ਉਸ ਤਰੀਕੇ ਦੇ ਨਾਲ ਲਰਨ ਕਰ ਸਕਦੇ ਹੋ ਕਿ ਤੁਹਾਨੂੰ ਅਗਰ ਪੁੱਛਿਆ ਵੀ ਜਾਣ ਤਾਂ ਤੁਸੀਂ ਇਸ ਚੀਜ਼ ਨੂੰ ਸਮਝ ਸਕਦੇ ਹੋ ਕਿ ਕੀ ਕੀ ਇੱਥੇ ਮੈਂ ਦੱਸਿਆ ਸੀ। ਹੁਣ ਅੱਗੇ ਕੁਐਸਚਨ ਆ ਜਾਂਦਾ ਹੈ ਕਿ ਕਿਸਮਾਂ ਕੀ ਹੁੰਦੀਆਂ ਨੇ। ਦੇਖੋ, ਕਿਸਮਾਂ ਇਸ ਦੀਆਂ ਬਹੁਤ ਜ਼ਿਆਦਾ ਹੁੰਦੀਆਂ ਨੇ, ਮੈਂ ਸਾਰੀਆਂ ਇਹਦੇ ਵਿੱਚ ਪੂਰਾ ਡਿਟੇਲਸ ਦੇ ਵਿੱਚ ਨਹੀਂ ਮੈਂ ਲਿਖਿਆ, ਬਟ ਕੀ ਹੈਗਾ ਸਾਡੇ ਕੋਲ ਮਨੁੱਖ ਦੇ ਵੱਖ-ਵੱਖ ਅੰਗ, ਹਾਰ ਸ਼ਿੰਗਾਰ, ਮਨ ਪਰਚਾਵਾ, ਘਰੇਲੂ ਵਸਤਾਂ ਦੇ ਨਾਲ ਰਿਲੇਟਡ ਆ ਜਾਂਦੀਆਂ ਨੇ। ਤੇ ਇਸ ਤੋਂ ਇਲਾਵਾ ਸਾਡੇ ਕੋਲ ਪ੍ਰਕਿਰਤੀ ਬਾਰੇ ਵੀ ਬੁਝਾਰਤਾਂ ਮਿਲਦੀਆਂ ਨੇ ਤੇ ਇਸ ਤੋਂ ਇਲਾਵਾ ਸਾਨੂੰ ਕੋਲ ਬਨਸਪਤੀ ਬਾਰੇ ਮਿਲਦੀਆਂ ਨੇ, ਜੀਵ ਜੰਤੂਆਂ ਬਾਰੇ ਮਿਲਦੀਆਂ ਨੇ ਤੇ ਨਾਲ ਦੇ ਨਾਲ ਕੀ ਹੈਗੇ ਨੇ ਵਿਗਿਆਨਿਕ ਕਾਢਾਂ ਬਾਰੇ ਮਿਲਦੀਆਂ ਨੇ। ਸੋ ਇਸ ਖੇਤਰਾਂ ਦੇ ਵਿੱਚੋਂ ਜਿਹੜੀਆਂ ਹੈਗੀਆਂ ਨੇ ਅਸੀਂ ਬੁਝਾਰਤਾਂ ਪਾਉਂਦੇ ਹਾਂ, ਠੀਕ ਹੈ। ਹੁਣ ਇਸ ਤੋਂ ਇਲਾਵਾ ਵੀ ਅਗਰ ਦੇਖਿਆ ਜਾਵੇ ਤਾਂ ਸਾਡੇ ਕੋਲ ਅੰਗ ਸਾਕ ਜਿਹੜੇ ਨੇ, ਰਿਸ਼ਤੇ, ਉਹਨਾਂ ਨੂੰ ਦੱਸਣ ਵਾਸਤੇ ਵੀ ਬੁਝਾਰਤਾਂ ਹੁੰਦੀਆਂ ਨੇ, ਠੀਕ ਹੈ। ਤੇ ਉਸ ਤੋਂ ਇਲਾਵਾ ਜਿਹੜੇ ਨਾਟਕੀ ਵਾਰਤਾਲਾਪ ਵਾਲੀਆਂ ਵੀ ਬੁਝਾਰਤਾਂ ਜਿਹੜੀਆਂ ਮਿਲਦੀਆਂ ਨੇ। ਨੈਕਸਟ ਟੌਪਿਕ ਇਸ ਦੇ ਵਿੱਚ ਆ ਜਾਂਦਾ ਹੈਗਾ ਵਾ ਸਾਡੇ ਕੋਲ ਅਖਾਣ। ਇਹ ਇੰਨਾ ਹੀ ਸੀ, ਤੁਸੀਂ ਇੱਥੋਂ ਇੰਨਾ ਪੜ੍ਹ ਸਕਦੇ ਹੋ ਕੀ ਕੀ ਹੈ। ਤੇ ਅਗਲਾ ਟੌਪਿਕ ਹੁੰਦਾ ਹੈ ਅਖਾਣ, ਜਿਹੜੇ ਕਿ ਅਸੀਂ ਆਮ ਮੁਹਾਵਰੇ ਤੇ ਅਖਾਣ ਪੜ੍ਹਦੇ ਉਹਨਾਂ ਚੋਂ ਅਖਾਣ ਹੈ। ਕਹਿੰਦੇ ਇਹਦੇ ਵਿੱਚ ਕਿਸੇ ਅਜਿਹੀ ਆਖੀ ਹੋਈ ਗੱਲ ਨੂੰ ਅਖਾਣ ਕਹਿੰਦੇ ਨੇ ਜਿਸ ਦੇ ਵਿੱਚ ਕੀ ਹੁੰਦਾ ਹੈ ਕਿ ਥੋੜ੍ਹੇ ਜਿਹੇ ਜਿਹੜੇ ਸ਼ਬਦ ਹੁੰਦੇ ਆ ਨਾ, ਉਸ ਦੇ ਵਿੱਚ ਵੀ ਜੀਵਨ ਦੀ ਜਿਹੜੀ ਸੱਚਾਈ ਹੈ, ਉਸਦਾ ਜਿਹੜਾ ਨਿਚੋੜ ਹੈ, ਉਹ ਸਮਾਇਆ ਹੁੰਦਾ ਹੈ। ਅਖਾਣਾਂ ਦੇ ਜਿਹੜੇ ਸ਼ਬਦ ਹੁੰਦੇ ਆ ਹਮੇਸ਼ਾ ਸੱਚਾਈ ਦੇ ਨਾਲ ਰਿਲੇਟਡ ਹੁੰਦੇ ਨੇ, ਕਿਤੇ ਵੀ ਉਹਨੂੰ ਝੁਠਲਾਇਆ ਨਹੀਂ ਜਾ ਸਕਦਾ। ਇਸ ਲਈ ਅਖਾਣ ਕੀ ਹੁੰਦੇ ਨੇ, ਸਰਬ ਪ੍ਰਵਾਨਿਤ ਹੁੰਦੇ ਨੇ। ਯਾਦ ਰੱਖਿਓ ਕੀ ਕੀ ਤੁਹਾਨੂੰ ਕੋ ਪੁੱਛ ਸਕਦੇ ਨੇ ਕਿ ਜੀਵਨ ਦਾ ਜਿਹਦੇ ਵਿੱਚ ਨਿਚੋੜ ਹੋਵੇ, ਸਦੀਵੀ ਸੱਚ ਹੋਵੇ ਤੇ ਸਰਬ ਪ੍ਰਵਾਨਿਤ ਹੋਣ। ਇਹ ਇੱਕ ਤੁਹਾਨੂੰ ਪੁੱਛ ਸਕਦੇ ਨੇ ਕਿ ਇਹ ਤਿੰਨ ਚੀਜ਼ਾਂ ਦੇ ਕੇ ਨੀਚੇ ਤੁਹਾਨੂੰ ਐਗਜ਼ਾਮਪਲ ਜਿਹੜੇ ਦੇ ਸਕਦੇ ਨੇ, ਬੁਝਾਰਤਾਂ ਹੈ, ਅਖਾਣ ਹੈ ਜਾਂ ਕੀ ਹੈ। ਇਸ ਤਰੀਕੇ ਨਾਲ ਇਹੋ ਕੁਐਸਚਨ ਇਸ ਤਰ੍ਹਾਂ ਆਉਂਦਾ ਹੈ ਤਾਂ ਤੁਸੀਂ ਆਨਸਰ ਜਿਹੜਾ ਹੈ ਉਹਦੇ ਵਿੱਚ ਲਗਾ ਸਕਦੇ ਹੋ।
ਨੈਕਸਟ ਇਸ ਦੇ ਵਿੱਚ ਹੈਗਾ ਸਾਡੇ ਕੋਲ ਵਣਜਾਰਾ ਬੇਦੀ। ਉਹਨਾਂ ਦੇ ਮੁਤਾਬਕ ਸੰਜਮ ਤੇ ਲੈ ਭਰਪੂਰ ਚੁਸਤ ਜਿਹੜੀ ਵਾਕ, ਜਿਸ ਵਿੱਚ ਜੀਵਨ ਬਾਰੇ ਕੋਈ ਤੱਥ ਨਿਰਣਾ ਪ੍ਰਭਾਵਸ਼ਾਲੀ ਵਿਧੀ ਦੇ ਨਾਲ ਸਮੋਇਆ ਹੋਵੇ, ਉਸ ਨੂੰ ਅਖਾਣ ਕਹਿੰਦੇ ਆ। ਜਾਂ ਤਾਂ ਤੁਸੀਂ ਇਹ ਡੈਫੀਨੇਸ਼ਨ ਯਾਦ ਕਰ ਲਓ ਕਿ ਜ਼ਿਆਦਾਤਰ ਕੀ ਹੈਗਾ ਵਣਜਾਰਾ ਬੇਦੀ ਦੀ ਹੈ, ਇਸ ਕਰਕੇ ਇਹ ਪੁੱਛ ਸਕਦੇ ਨੇ। ਮੀਨਸ ਕਿ ਜੇਕਰ ਤੁਹਾਨੂੰ ਕੁਐਸਚਨ ਪੁੱਟ ਕੀਤੇ ਜਾਣ ਤਾਂ ਤੁਹਾਨੂੰ ਉਸੇ ਤਰੀਕੇ ਨਾਲ ਪੁੱਛ ਸਕਦੇ ਨੇ ਕਿ ਜਿਸ ਦੇ ਵਿੱਚ ਸੰਜਮ ਤੇ ਲੈ ਹੋ, ਚੁਸਤ ਵਾਕ ਹੋਵੇ, ਜੀਵਨ ਦਾ ਕੋਈ ਤੱਥ ਜਾਂ ਨਿਰਣਾ ਪ੍ਰਭਾਵਸ਼ਾਲੀ ਵਿਧੀ ਰਾਹੀਂ ਸਮਾਇਆ ਹੋਵੇ, ਤਾਂ ਉਸਨੂੰ ਅਸੀਂ ਕੀ ਕਹਿ ਸਕਦੇ ਹਾਂ? ਉਸਨੂੰ ਅਸੀਂ ਅਖਾਣ ਕਹਿ ਸਕਦੇ ਹਾਂ। ਇਸ ਤੋਂ ਇਲਾਵਾ ਵੀ ਸਾਨੂੰ ਇਸ ਦੇ ਵਿੱਚ ਭਾਈ ਕਾਹਨ ਸਿੰਘ ਨਾਭਾ ਦੀ ਵੀ ਡੈਫੀਨੇਸ਼ਨ ਜਿਹੜੀ ਹੈ ਉਹ ਮਤਲਬ ਪਰਿਭਾਸ਼ਾ ਉਹ ਵੀ ਦਿੱਤੀ ਹੋਈ ਹੈ। ਹੁਣ ਦੇਖੋ ਅਖਾਣ ਦੇ ਲੱਛਣ ਕੀ ਕੀ ਨੇ, ਇਹਦੇ ਵਿੱਚ ਵੀ ਇਹਨਾਂ ਦੇ ਦਿੱਤੇ ਹੋਏ ਨੇ। ਸੋ ਅਖਾਣ ਜਿਹੜੇ ਹੁੰਦੇ ਨੇ ਉਹ ਰੂਪਕ ਪੱਖ ਤੋਂ ਆਕਾਰ ਦੇ ਵਿੱਚ ਕੀ ਹੈਗੇ ਨੇ, ਛੋਟੇ, ਭਾਵ ਤਿੱਖੇ ਤੇ ਸ਼ੈਲੀ ਪੱਖੋਂ ਗੁੰਦਵੀਂ ਵਿਧੀ ਵਾਲੇ ਹੁੰਦੇ ਹਨ। ਮਤਲਬ ਕਹਿ ਸਕਦੇ ਹੋ ਕਿ ਇਸ ਤਰੀਕੇ ਨਾਲ ਗੁੰਦੇ ਹੁੰਦੇ ਨੇ ਕਿ ਵਿਚਾਰ ਤੇ ਭਾਵ ਛੋਟੇ ਤੇ ਤਿੱਖੇ ਹੁੰਦੇ ਨੇ। ਘਾੜਤ ਇਹਨਾਂ ਦੀ ਕੀ ਹੁੰਦੀ ਹੈ? ਸੰਤੁਲਿਤ ਯਾਨੀ ਕਿ ਜੋਖਮੀ ਹੁੰਦੀ ਹੈ। ਚਾਲ ਜਿਹੜੀ ਹੁੰਦੀ ਹੈ ਉਹ ਲੈ ਭਰਪੂਰ ਹੁੰਦੀ ਹੈ। ਕਾਵਿਕ ਰੂਪ ਹੁੰਦਾ ਹੈ, ਲੈ ਜੇਕਰ ਆ ਗਿਆ ਤਾਂ ਉਸਦੇ ਵਿੱਚ ਕਾਵਿਕ ਪੱਖ ਹਮੇਸ਼ਾ ਹੀ ਆਏਗਾ, ਨਾਲ ਪਲੱਸ ਇਸ ਦੇ ਵਿੱਚ ਵਾਰਤਕ ਵੀ ਹੋਵੇਗੀ ਹੀ। ਵਿਅੰਗ ਦੀ ਵਿਧੀ ਹਮੇਸ਼ਾ ਇਸ ਵਿੱਚ ਹੁੰਦੀ ਹੈ। ਦੇਖੋ ਗੱਲ ਤਿੱਖੀ ਹੁੰਦੀ ਹੈ ਇਸ ਦੇ ਵਿੱਚ, ਮਤਲਬ ਵਿਅੰਗ ਜਿਹੜਾ ਹੈ ਉਹ ਇਹਦੇ ਵਿੱਚ ਜ਼ਰੂਰ ਹੋਵੇਗਾ ਹੀ ਹੋਵੇਗਾ, ਤੇ ਵਿਅੰਗ ਦੀ ਵਿਧੀ ਰਾਹੀਂ ਸਹੀ ਪੱਖ ਦਾ ਇਹਦੇ ਵਿੱਚ ਬੋਧ ਕਰਵਾਇਆ ਜਾਂਦਾ ਹੈ। ਸਰਲ, ਕਾਵਿਕ ਤੇ ਛੋਟੇ ਆਕਾਰ ਦਾ ਇਹ ਹੁੰਦਾ ਹੈ। ਮਨੁੱਖੀ ਜੀਵਨ ਦਾ ਇੱਕ ਇਸ ਦੇ ਵਿੱਚ ਅਨੁਭਵ ਹੁੰਦਾ ਹੈ, ਉਹ ਤਿੱਖੇ ਰੂਪ ਦੇ ਵਿੱਚ ਸਮਾਇਆ ਹੁੰਦਾ ਹੈ ਕਿ ਜੋ ਵੀ ਹੈ ਮਨੁੱਖ ਦਾ ਜਿਹੜਾ ਜੀਵਨ ਅਨੁਭਵ ਹੈ, ਕਿਉਂਕਿ ਸਿਆਣਿਆਂ ਨੇ ਹੀ ਇਹ ਦਿੱਤੇ ਹੋਏ ਨੇ, ਤੇ ਜੇਕਰ ਤੁਹਾਨੂੰ ਪਤਾ ਹੈ ਕਿ ਜੇਕਰ ਉਹਨਾਂ ਦਿੱਤੇ ਆ ਤਾਂ ਅਨੁਭਵ ਉਹਨਾਂ ਦਾ ਹੀ ਹੋਏਗਾ ਤੇ ਤਿੱਖੇ ਹੋਣਗੇ। ਇਸ ਤੋਂ ਇਲਾਵਾ ਸੰਖੇਪ ਹੋਣਗੇ, ਸਰਲ ਹੋਣਗੇ, ਸਿੰਪਲ ਹੋਣਗੇ ਤੇ ਢੁਕਵੀਂ ਸ਼ੈਲੀ ਦੇ ਵਿੱਚ ਇਹ ਬਿਆਨ ਕੀਤੇ ਹੋਣਗੇ। ਤੇ ਅਖਾਣ ਜਿਹੜੇ ਹੁੰਦੇ ਨੇ ਉਹ ਸਰਵ ਪ੍ਰਵਾਨਿਤ ਹੁੰਦੇ ਹਨ। ਹੁਣ ਇਹ ਤਾਂ ਹੋਏ ਸਾਡੇ ਕੋਲ ਅਖਾਣਾਂ ਦੇ ਲੱਛਣ। ਅੱਗੋਂ ਸਾਡੇ ਕੋਲ ਜੇਕਰ ਦੇਖਿਆ ਜਾਵੇ ਵਣਜਾਰਾ ਬੇਦੀ, ਤਾਂ ਉਹਨਾਂ ਨੇ ਤਿੰਨ ਸ਼੍ਰੇਣੀਆਂ ਦੇ ਵਿੱਚ ਇਹਨਾਂ ਨੂੰ ਵੰਡ ਕੇ ਦਿੱਤਾ ਹੋਇਆ ਹੈ। ਸਭ ਤੋਂ ਪਹਿਲਾਂ ਸਾਡੇ ਕੋਲ ਆ ਜਾਂਦੇ ਨੇ ਪ੍ਰਤੱਖਵਾਚੀ ਅਖਾਣ। ਹੁਣ ਪ੍ਰਤੱਖਵਾਚੀ ਅਖਾਣ ਉਹ ਹੁੰਦੇ ਨੇ, ਇਹ ਮੈਂ ਤੁਹਾਨੂੰ ਸਿੰਪਲ ਜਸਟ ਕਰਵਾਉਣਾ ਸੀ, ਬਟ ਇਹਦੇ ਵਿੱਚ ਮੈਂ ਡਿਟੇਲ ਦੇ ਵਿੱਚ ਕਰਵਾਇਆ ਕਿਉਂਕਿ ਇਹ ਚੀਜ਼ ਇਹੋ ਜਿਹੀ ਹੈ ਜੇਕਰ ਇਹਨੂੰ ਸ਼ਾਰਟ ਦੇ ਵਿੱਚ ਸਮਝਾਉਂਦੀ ਤਾਂ ਥੋੜ੍ਹਾ ਜਿਹਾ ਜਿਵੇਂ ਕਹਿ ਸਕਦੇ ਹੋ ਨਾ ਕਿ ਕਈਆਂ ਨੇ ਸਾਂਭ ਕੇ ਰੱਖਣੇ ਹੁੰਦੇ ਨੇ, ਤਾਂ ਉਹ ਚੀਜ਼ ਦਿਮਾਗ ਦੇ ਵਿੱਚੋਂ ਨਿਕਲ ਸਕਦੀ ਹੈ। ਜੇਕਰ ਨੋਟਸ ਬਣਾਉਂਦੇ ਹੋਵੋਗੇ ਤਾਂ ਉਹ ਚੀਜ਼ ਯਾਦ ਰੱਖੇਗੀ, ਬਟ ਨੋਟਸ ਮੇਰਾ ਖਿਆਲ ਕੋਈ ਕੋਈ ਬਣਾਵੇਗਾ। ਹੁਣ ਪ੍ਰਤੱਖਵਾਚੀ ਉਹ ਹੁੰਦੇ ਨੇ ਜਿਨ੍ਹਾਂ ਦਾ ਅੰਤਰੀ ਭਾਵ ਕੋਈ ਨਹੀਂ ਹੁੰਦਾ, ਸਗੋਂ ਵਿਚਲੇ ਸ਼ਬਦ ਆਪਣੇ ਆਪ ਦੇ ਵਿੱਚ ਸਪਸ਼ਟ ਹੁੰਦਾ, ਮਤਲਬ ਡਾਇਰੈਕਟ ਹੋਵੇ ਚੀਜ਼ ਇਹ ਹੁੰਦੀ ਹੈ। ਕਿਤੇ ਇਹ ਨਹੀਂ ਹੁੰਦਾ ਕਿ ਭਾਵ ਇਸ ਦੇ ਵਿੱਚ ਕੋਈ ਹੋਵੇ ਕਿ ਕੋਈ ਔਖੇ ਤਰੀਕੇ ਨਾਲ ਜਾਂ ਲੁਕਵੇਂ ਪੱਖ ਦੇ ਵਿੱਚ ਹੋਵੇ, ਸਗੋਂ ਇਸ ਵਿੱਚ ਜਿਹੜੇ ਸ਼ਬਦ ਹੁੰਦੇ ਨੇ ਆਪਣੇ ਆਪ ਦੇ ਵਿੱਚ ਸਪਸ਼ਟ ਹੋਣਗੇ ਕਿ ਕੀ ਕਹਿਣਾ ਚਾਹੁੰਦੇ ਨੇ।
ਹੁਣ ਜਿਵੇਂ ਫੋਰ ਐਗਜ਼ਾਮਪਲ ਇੱਥੇ ਮੈਂ ਨਹੀਂ ਲਿਖੇ, ਬਟ ਮੈਂ ਤੁਹਾਨੂੰ ਉਤਨਾ ਬੋਲ ਕੇ ਦੱਸ ਦਿੰਦੀ ਹਾਂ। ਜਿਵੇਂ ਸੌਂਕਣ ਕੋਈ ਸਹੇਲੀ ਨਹੀਂ, ਦੁਸ਼ਮਣ ਕੋਈ ਬੇਲੀ ਨਹੀਂ, ਆਉਣ ਪਰਾਈਆਂ ਜਾਈਆਂ ਨਿਖੇੜਨ ਸਕੀਆਂ ਭਾਈਆਂ। ਸਮਝ ਲੱਗ ਗਈ ਨਾ? ਮਤਲਬ ਡਾਇਰੈਕਟ ਇਹਦੇ ਵਿੱਚ ਉਹਨਾਂ ਨੇ ਗੱਲ ਦੱਸੀ ਹੋਈ ਹੈ ਕਿ ਸੌਂਕਣ ਜਿਹੜੀ ਹੁੰਦੀ ਆ ਕੋਈ ਸਹੇਲੀ ਨਹੀਂ ਹੁੰਦੀ, ਤੇ ਜਿਹੜਾ ਦੁਸ਼ਮਣ ਜੇਕਰ ਹੋਏਗਾ ਉਹ ਕੋਈ ਬੇਲੀ ਨਹੀਂ ਹੋਏਗਾ। ਮਤਲਬ ਜੇਕਰ ਦੁਸ਼ਮਣ ਹੈ, ਡਾਇਰੈਕਟ ਦੁਸ਼ਮਣ ਹੈ। ਇਹ ਹੈਗਾ। ਜਦੋਂ ਘਰ ਦੇ ਵਿੱਚ ਕੋਈ ਪਰਾਈਆਂ ਆਉਂਦੀਆਂ ਨੇ ਤਾਂ ਸਕੇ ਭਰਾਵਾਂ ਦੇ ਵਿੱਚ ਵੀ ਕੀ ਹੋ ਜਾਂਦਾ, ਜੰਗਾਂ ਹੋ ਜਾਂਦੀਆਂ। ਇਹ ਮਤਲਬ ਡਾਇਰੈਕਟ ਉਹਨਾਂ ਨੇ ਦੱਸਿਆ ਹੋਇਆ ਹੈ। ਸੈਕਿੰਡ ਇਸ ਦੇ ਵਿੱਚ ਹੈਗਾ ਸਾਡੇ ਕੋਲ ਪ੍ਰਤੱਖ ਵਾਚੀ ਪ੍ਰਣਾਮ ਅਖਾਣ, ਸੌਰੀ ਨਹੀਂ, ਪ੍ਰਮਾਣਵਾਚੀ ਅਖਾਣ, ਸੌਰੀ ਮਾਈ ਮਿਸਟੇਕ। ਹੁਣ ਦੇਖੋ ਇਸ ਦੇ ਵਿੱਚ ਕੀ ਹੁੰਦਾ ਵਾ, ਜਿਵੇਂ ਭਾਵ ਹੁੰਦੇ ਨਾ, ਉਹਨਾਂ ਨੂੰ ਸਾਹਮਣੇ ਇਸ ਦੇ ਵਿੱਚ ਰੱਖਿਆ ਜਾਂਦਾ ਹੈ। ਜਿਵੇਂ ਇੱਕ ਬੜੀ ਫੇਮਸ ਕਹਾਵਤ ਹੈ, ਜਾਤ ਦੀ ਕਿਰਲੀ ਸ਼ਤੀਰਾਂ ਨੂੰ ਜੱਫੇ। ਇਸ ਤਰੀਕੇ ਦੀ ਜਿਹੜੀ ਐਗਜ਼ਾਮਪਲ ਹੁੰਦੀ ਹੈ ਨਾ, ਪ੍ਰਮਾਣਵਾਚੀ ਹੁੰਦੀ ਹੈ। ਤੇ ਥਰਡ ਦੇ ਵਿੱਚ ਆਂਦਾ ਹੈ ਕਿ ਪ੍ਰਤੱਖ ਵੀ ਹੋਵੇ ਤੇ ਪ੍ਰਮਾਣ ਵੀ ਹੋਵੇ, ਜਿਸ ਵਿੱਚ ਉੱਪਰਲੀਆਂ ਦੋਨੋਂ ਕਿਸਮਾਂ ਦੇ ਗੁਣ ਸਾਨੂੰ ਮਿਲਦੇ ਹੋਣ। ਤੇ ਇਹਦੇ ਵਿੱਚ ਇਹ ਦੱਸਿਆ ਹੈ ਕਿ ਜਿੰਨਾ ਗੁੜ ਪਾਈਏ ਓਨਾ ਹੀ ਮਿੱਠਾ ਹੁੰਦਾ ਹੈ। ਇਹ ਜਿਵੇਂ ਐਗਜ਼ਾਮਪਲ ਇਹਦੇ ਵਿੱਚ ਦਿੱਤੀ ਜਾਂਦੀ ਹੈਗੀ ਹੈ ਕਿ ਮਤਲਬ ਕਹਿ ਸਕਦੇ ਹੋ ਨਾ ਕਿ ਗੁੜ ਜਿਵੇਂ ਕਿਸੇ ਜਗ੍ਹਾ ਵਿੱਚ ਪਾਇਆ ਜਾਂਦਾ, ਉਨੀ ਮਿਠਾਸ ਘੋਲ ਦਿੱਤੀ ਜਾਂਦੀ ਹੈ। ਤੇ ਜੇਕਰ ਇੱਕ ਪਰਸਨ ਜਿਹੜਾ ਕਿ ਗੁੜ ਵਾਂਗੂ ਹੋਵੇ, ਜੇਕਰ ਉਹ ਕਿਸੇ ਦੇ ਨਾਲ ਘੁਲ ਮਿਲ ਜਾਵੇ ਤਾਂ ਅਗਲੇ ਨੂੰ ਵੀ ਉਹ ਮਿੱਠਾ ਜਿਹੜਾ ਹੈਗਾ ਵਾ ਕਰ ਦਿੰਦਾ ਹੈ। ਅੱਗੇ ਹੁਣ ਦੇਖੋ, ਇਹ ਸਾਡੇ ਕੋਲ ਹੋ ਗਿਆ ਅਖਾਣ ਤੇ ਸਾਡੇ ਕੋਲ ਬੁਝਾਰਤਾਂ। ਤੀਜਾ ਸਾਨੂੰ ਇਸ ਦੇ ਵਿੱਚ ਪੱਖ ਮਿਲਦਾ ਹੈਗਾ ਵਾ ਮੁਹਾਵਰਾ। ਮੁਹਾਵਰੇ ਜਿਹੜੇ ਹੁੰਦੇ ਨੇ, ਅਗਰ ਦੇਖਿਆ ਜਾਵੇ ਤਾਂ ਕਹਿੰਦੇ ਬੜੇ ਬਲਵਾਨ ਅੰਗ ਹੁੰਦੇ ਨੇ। ਸਮਾਜ ਦਾ ਜਿਹੜਾ ਅਨੁਭਵ ਹੁੰਦਾ ਹੈ ਨਾ, ਸੰਕੇਤਿਕ ਅਰਥਾਂ ਦੇ ਵਿੱਚ ਰੂੜ ਹੋ ਕੇ ਮੁਹਾਵਰਿਆਂ ਦੇ ਰੂਪ ਵਿੱਚ ਅਭਿਵਿਅਕਤੀ ਦਾ ਪ੍ਰਮੁੱਖ ਸਾਧਨ ਬਣ ਜਾਂਦਾ। ਹੁਣ ਇਹ ਜਿਹੜੀ ਗੱਲ ਹੈ ਨਾ, ਇਹ ਲਾਈਨ ਹੈ, ਅਗਰ ਤੁਸੀਂ ਕੋਈ ਸਮਝਣ ਦੀ ਕੋਸ਼ਿਸ਼ ਕਰੋਗੇ ਤਾਂ ਤੁਹਾਨੂੰ ਸਮਝ ਲੱਗ ਜਾਏਗੀ, ਅਗਰ ਨਹੀਂ ਤਾਂ ਉਹ ਉੱਤੋਂ ਉੱਤੋਂ ਲੰਘੇਗੀ। ਹੁਣ ਦੇਖੋ ਕੀ ਹੁੰਦਾ ਵਾ ਕਿ ਸਮਾਜ ਦਾ ਜਿਹੜਾ ਅਨੁਭਵ ਹੁੰਦਾ ਹੈ ਨਾ, ਸਾਨੂੰ ਮੁਹਾਵਰਿਆਂ ਦੇ ਵਿੱਚ ਸੰਕੇਤਿਕ ਅਰਥਾਂ ਦੇ ਵਿੱਚ ਮਿਲਦਾ ਹੈ। ਤੇ ਜਿਹੜੇ ਅਰਥ ਹੁੰਦੇ ਆ ਨਾ, ਇਹ ਪਹਿਲ ਇਹ ਆਪਣੇ ਪਿੱਛੋਂ ਚੱਲਦੇ ਆ ਰਹੇ ਨੇ, ਤੇ ਜਦੋਂ ਪਿੱਛੋਂ ਕੋਈ ਚੀਜ਼ ਉਸੇ ਤਰੀ ਤਰੀਕੇ ਨਾਲ ਚੱਲਦੀ ਆਵੇ ਤਾਂ ਉਹ ਰੂੜ ਹੋ ਜਾਂਦੀ ਹੈ, ਮਤਲਬ ਘੜੀਸੀ ਜਾਂਦੀ ਹੈ ਨਾ, ਉਹ ਰੂੜ ਹੋ ਜਾਂਦੀ ਹੈ। ਰੂੜ ਹੋ ਕੇ ਫਿਰ ਕੀ ਹੁੰਦਾ ਨਾ, ਉਹ ਮੁਹਾਵਰਿਆਂ ਦੇ ਇੱਕ ਸ਼ਕਲ ਉਹਨਾਂ ਨੇ ਧਾਰਨ ਕਰ ਲਈ ਹੈ। ਤੇ ਜਿਸ ਦੇ ਵਿੱਚ ਕੀ ਹੁੰਦਾ ਹੈ, ਅਭਿਵਿਅਕਤੀ ਦਾ ਪ੍ਰਮੁੱਖ ਅਭਿਵਿਅਕਤੀ ਕੀ ਜਿਹੜਾ ਪਰਸਨ ਹੈ ਨਾ, ਜੋ ਆਪਣੇ ਦਿਲ ਦੇ ਵਿੱਚ ਹੈਗਾ, ਉਹਨੂੰ ਜਦੋਂ ਕਹਿਣਾ ਚਾਹੁੰਦਾ ਹੈ, ਉਸਦਾ ਇਹ ਸਾਧਨ ਬਣਦੇ ਨੇ ਮੁਹਾਵਰੇ। ਮੁਹਾਵਰੇ ਜਿਹੜੇ ਹੁੰਦੇ ਨੇ, ਇਹ ਨਾ ਤਾਂ ਸ਼ਬਦਾਂ ਦਾ ਕੋਸ਼ਗਤ ਅਰਥ ਹੁੰਦਾ ਹੈ, ਨਾ ਹੀ ਮੁਹਾਵਰੇ ਵਿੱਚ ਗਏ ਜਿਹੜੇ ਵਰਤੇ ਸ਼ਬਦਾਂ ਦੇ ਸਥਾਨ ਤੇ, ਇੱਕ ਮਿੰਟ, ਹਾਂ, ਕਹਿੰਦੇ ਨਾ ਤਾਂ ਕੀ ਹੁੰਦੇ ਨੇ ਕੋਸ਼ਗਤ ਅਰਥ ਹੁੰਦੇ ਨੇ, ਨਾ ਹੀ ਇਸ ਤੇ ਜਿਹੜੇ ਸਮਾਨਾਰਥਕ ਕੋਈ ਅਸੀਂ ਇਹਨਾਂ ਦੇ ਇੱਕ ਸ਼ਬਦ ਹੈਗੇ ਨੇ ਉਹ ਮੁਹਾਵਰੇ ਦੇ ਵਿੱਚ ਰੱਖੇ ਜਾ ਸਕਦੇ ਨੇ। ਜਿਵੇਂ ਕਹਿੰਦੇ ਨਾ ਕਿ ਅਮ ਈਦ ਦਾ ਚੰਦ ਹੋਣਾ, ਹੁਣ ਈਦ ਦਾ ਚੰਦ ਹੋਣਾ ਇਹ ਕੀ ਕਹਿੰਦੇ ਵਰਡ ਐਗਜ਼ੈਕਟਲੀ ਉਸੇ ਤਰੀਕੇ ਦੇ ਨਾਲ ਅਸੀਂ ਯੂਜ਼ ਕਰਾਂਗੇ। ਕਹਿੰਦੇ ਨਾ ਤਾਂ ਇਹਨਾਂ ਦੇ ਕੋਈ ਕੋਸ਼ਗਤ ਅਰਥ ਹੋਣਗੇ ਈਦ ਦਾ ਚੰਦ ਹੋਣਾ, ਤੇ ਜੇਕਰ ਅਸੀਂ ਇਹਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਾਂਗੇ, ਈਦ ਦੇ ਚੰਨ ਚੰਦ ਦੀ ਜਗ੍ਹਾ ਕੋਈ ਅਸੀਂ ਉਸਦੇ ਸਿਮਿਲਰ ਵਰਡ ਰੱਖਣ ਦੀ ਕੋਸ਼ਿਸ਼ ਕਰਾਂਗੇ ਤਾਂ ਉਹ ਚੀਜ਼ ਨਹੀਂ ਹੋਏਗੀ, ਕਿਉਂਕਿ ਇਹ ਪਿੱਛੋਂ ਹੀ ਚੱਲੇ ਆ ਰਹੇ ਨੇ, ਉਸੇ ਤਰੀਕੇ ਦੇ ਨਾਲ ਆ ਜਾਂਦੇ ਨੇ। ਠੀਕ ਹੈ, ਜਿਵੇਂ ਹੁਣ ਅਸੀਂ ਇੱਕ ਕਹਿ ਦਿੰਦੇ ਹਾਂ ਕਿ ਬੜੀ ਟੇਢੀ ਖੀਰ ਹੈ, ਮੀਨਸ ਕੀ ਹੁੰਦਾ ਹੈ, ਕਠਿਨ ਕੰਮ ਹੈਗਾ ਹੈ, ਇਸ ਨੂੰ ਕਰਨ ਦੇ ਵਿੱਚ ਕਾਫੀ ਮਤਲਬ ਸਾਡਾ ਲੱਗੇਗਾ ਖੂਨ ਪਸੀਨਾ। ਤੇ ਨਾ ਕਿ ਅਸੀਂ ਇੱਥੋਂ ਇਹ ਮਤਲਬ ਕੱਢ ਸਕਦੇ ਹਾਂ ਕਿ ਦੁੱਧ, ਚਾਵਲ ਤੇ ਚੀਨੀ ਤੋਂ ਪਕਾਇਆ ਗਿਆ ਜਿਹੜਾ ਇੱਕ ਫੂਡ ਹੁੰਦਾ ਹੈ, ਟੇਢੀ ਖੀਰ ਹੈ, ਤੇ ਖੀਰ ਦਾ ਕੀ ਆ ਮਤਲਬ ਅਸੀਂ ਕੱਢ ਸਕਦੇ ਹਾਂ। ਕਹਿੰਦੇ ਨਾ ਤਾਂ ਇਸ ਦੇ ਕੋਸ਼ਗਤ ਅਰਥ ਹੋਣਗੇ ਖੀਰ, ਜੇਕਰ ਅਸੀਂ ਇਸ ਨੂੰ ਕੱਢਣ ਦੀ ਕੋਸ਼ਿਸ਼ ਕਰਾਂਗੇ ਟੇਢੀ ਖੀਰ, ਤੇ ਨਾ ਹੀ ਜੇਕਰ ਅਸੀਂ ਖੀਰ ਦੀ ਜਗ੍ਹਾ ਕੋਈ ਹੋਰ ਵਰਡ ਯੂਜ਼ ਕਰਾਂਗੇ ਤਾਂ ਉਹ ਸਹੀ ਲੱਗੇਗਾ, ਜੋ ਪਹਿਲਾਂ ਹੈ ਉਸੇ ਤਰੀਕੇ ਦੇ ਨਾਲ ਇਹ ਆਣਗੇ। ਠੀਕ ਹੈ, ਹੁਣ ਇਸ ਦੇ ਵਿੱਚ ਸਾਨੂੰ ਐਗਜ਼ਾਮਪਲ ਮਿਲਦੀ ਹੈ ਜਿਹੜੀ ਕਿਰਪਾਲ ਸਿੰਘ ਕਜ਼ਾਕ ਦੀ, ਉਹਨਾਂ ਦੇ ਮੁਤਾਬਕ ਕਿ ਮੁਹਾਵਰਾ ਤੋਂ ਭਾਵ ਕੀ ਹੁੰਦਾ ਹੈ ਕਿ ਕਿਰਿਆ ਸਹਿਤ ਅਜਿਹਾ ਵਾਕ ਜਿਸ ਦਾ ਕੋਈ ਵਿਸ਼ੇਸ਼ ਅਰਥ ਨਿਕਲਦਾ ਹੋਵੇ, ਕੋਈ ਮੀਨਿੰਗ ਵਾਲਾ ਜਿਹੜਾ ਇਸ ਦੇ ਵਿੱਚ ਅਰਥ ਸਾਨੂੰ ਨਿਕਲਦਾ ਦਿਖਾਈ ਦੇਵੇ। ਤੇ ਸੈਕਿੰਡ ਇਸ ਦੇ ਵਿੱਚ ਸਾਨੂੰ ਮਿਲਦੀ ਗਈ ਹੈ ਡਾਕਟਰ ਜੋਗਾ ਸਿੰਘ। ਸੋ ਉਹਨਾਂ ਨੇ ਕੀ ਕਿਹਾ ਹੈ ਕਿ ਉਹ ਵਾਕੰਸ਼ ਜਿਸ ਦਾ ਅਰਥ ਮੁੱਢਲੇ ਕੋਸ਼ਗਤ ਅਰਥ ਤੋਂ ਅਲੱਗ ਹੁੰਦਾ ਹੈ ਉਹਨੂੰ ਮੁਹਾਵਰਾ ਕਹਿੰਦੇ ਹਨ। ਕਿ ਇਸ ਤਰੀਕੇ ਦਾ ਵਾਕੰਸ਼ ਜਿਸ ਦਾ ਪਹਿਲਾਂ ਕੋਈ ਅਰਥ ਦਿੱਤਾ ਹੋਵੇ, ਕੋਸ਼ਗਤ ਅਰਥ, ਬਟ ਉਸ ਤੋਂ ਥੋੜ੍ਹਾ ਜਿਹਾ ਇਹ ਡਿਫਰੈਂਟ ਹੋਵੇ, ਉਹਨਾਂ ਨੇ ਇਸ ਨੂੰ ਜਿਹੜਾ ਹੈਗਾ ਵਾ ਕਿਹਾ ਹੈ, ਇਹ ਉਹਨਾਂ ਨੇ ਸਾਨੂੰ ਇਹਦੇ ਵਿੱਚ ਦੱਸਿਆ ਹੋਇਆ ਹੈ। ਹੁਣ ਅਗਰ ਮੁਹਾਵਰੇ ਜੇਕਰ ਦੇਖਿਆ ਜਾਵੇ ਤਾਂ ਸਾਡੇ ਜਿਹੜੀ ਲੈਂਗੁਏਜ ਹੈ ਪੰਜਾਬੀ ਭਾਸ਼ਾ, ਉਸ ਦੇ ਵਿੱਚ ਇਹ ਕਲਚਰ ਬਹੁਤ ਜ਼ਿਆਦਾ ਹੈਗਾ, ਬਹੁਤ ਜ਼ਿਆਦਾ ਸਾਨੂੰ ਮੁਹਾਵਰੇ ਮਿਲਦੇ ਨੇ। ਕਿਉਂ? ਕਿਉਂਕਿ ਸਾਡੇ ਜਿਹੜੇ ਪੰਜਾਬੀ ਸੀ ਨਾ, ਇਹ ਕੀ ਕਰਦੇ ਸੀ, ਬੜੀ ਠੁੱਕਦਾਰ ਗੱਲ ਕਰਦੇ ਸੀ। ਸੋ ਇਸਦੇ ਜਿਹੜੇ ਇੱਕ ਸਾਨੂੰ ਸੁਮੇਲ ਇਸ ਦਾ ਸਾਨੂੰ ਮਿਲਦਾ ਹੈ, ਜਿਹੜੀ ਠੁੱਕਦਾਰ ਲੈਂਗੁਏਜ ਜਿਹੜੀ ਮਿਲਦੀ ਹੈ ਇਸ ਦੇ ਵਿੱਚ ਮੁਹਾਵਰੇ ਦੇ ਵਿੱਚ, ਉਹ ਹੀ ਇਸਦਾ ਕੀ ਹੈਗਾ ਵਾ ਇੱਕ ਵਿਸ਼ੇਸ਼ ਲੱਛਣ ਹੋ ਜਾਂਦਾ। ਤੇ ਇਹ ਜਿਵੇਂ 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 ਇਹ ਬਣਦੇ ਗਏ ਮੌਖਿਕ ਰੂਪ ਦੇ ਵਿੱਚ, ਤਾਂ ਉਵੇਂ ਹੀ ਇਸਦੇ ਸਾਨੂੰ ਇੱਕ ਅਰਥ ਵੀ ਮਿਲਦੇ ਗਏ ਨਾਲ। ਹੁਣ ਜਿਵੇਂ ਅਸੀਂ ਪਿੱਛੇ ਲਿਖਿਆ ਟੇਢੀ ਖੀਰ, ਹੁਣ ਇਹ ਜਿਵੇਂ ਵਰਡ ਉਦੋਂ ਸ਼ੁਰੂ ਕੀਤਾ ਗਿਆ ਹੋਏਗਾ, ਹੌਲੀ ਹੌਲੀ ਇਸਦਾ ਮਤਲਬ ਜਿਹੜਾ ਨਿਕਲਿਆ ਹੋਏਗਾ ਤੇ ਹੋਰ ਲੋਕਾਂ ਨੂੰ ਪਤਾ ਲੱਗਿਆ ਹੋਏਗਾ, ਤੇ ਇਸ ਦੇ ਨਾਲ ਕੀ ਹੋਇਆ ਕਿ ਇਸਦਾ ਵਿਸਤਾਰ ਹੋਣਾ ਸ਼ੁਰੂ ਹੋ ਗਿਆ ਤੇ ਬਹੁਤ ਸਾਰੇ ਲੋਕਾਂ ਨੇ ਵਰਡ ਯੂਜ਼ ਕਰਨੇ ਸ਼ੁਰੂ ਹੋ ਗਏ, ਮਤਲਬ ਉੱਥੇ ਹੀ ਇਹ ਵਰਡ ਵੀ ਰੂੜ ਹੋ ਗਏ। ਤੇ ਜਦੋਂ ਇਹ ਅੱਗੇ ਅੱਗੇ ਵੱਧਦਾ ਗਿਆ, ਫੈਲਦਾ ਗਿਆ, ਤੇ ਇਸ ਦੇ ਭਾਵ ਵੀ ਅੱਗੇ ਬਹੁਤ ਸਾਰੇ ਕੱਢੇ ਜਾਣਗੇ, ਜਿਵੇਂ ਟੇਢੀ ਖੀਰ ਹੋ ਗਏ। ਤੇ ਕਈ ਵਾਰੀ ਕੀ ਹੁੰਦਾ ਹੈ ਕਿ ਜੋ ਇਸਦਾ ਮੇਨ ਅਰਥ ਸੀ ਪਿੱਛੇ, ਹੁਣ ਟੇਢੀ ਖੀਰ ਦਾ ਮਤਲਬ ਹੁਣ ਤਾਂ ਅਸੀਂ ਇਹ ਚੀਜ਼ ਨੂੰ ਲੈ ਲਿਆ ਹੈ ਕਿਉਂਕਿ ਇਹ ਰੂੜ ਹੋ ਕੇ ਸਾਡੇ ਕੋਲ ਆਇਆ ਹੈ, ਲਿਖਿਆ ਗਿਆ ਹੈ, ਤਾਂ ਅਸੀਂ ਉਸਨੂੰ ਪੜ੍ਹ ਕੇ ਯਾਦ ਕੀਤਾ ਹੈ ਤਾਂ ਸਾਡੇ ਦਿਮਾਗ ਦੇ ਵਿੱਚ ਬਹਿ ਗਿਆ। ਬਟ ਜਦੋਂ ਇਹ ਚੀਜ਼ ਆਇਆ ਆਈ ਸੀ ਟੇਢੀ ਖੀਰ, ਤਾਂ ਇਸਦਾ ਕੀ ਮਤਲਬ ਹੋਇਆ ਹੋਏਗਾ? ਕਿਉਂਕਿ ਜਦੋਂ ਇਹ ਅੱਗੇ ਅੱਗੇ ਜਾਂਦੀਆਂ ਚੀਜ਼ਾਂ, ਸਾਨੂੰ ਪਤਾ ਹੈ ਕਿ ਮੀਨਿੰਗ ਚੇਂਜ ਹੁੰਦਾ ਹੈ, ਤੋ ਇਹਦਾ ਮੀਨਿੰਗ ਕੁਝ ਹੋਰ ਹੋਇਆ ਹੋਏਗਾ ਸ਼ਾਇਦ, ਤਾਂ ਅੱਗੇ ਜਦੋਂ ਇਹ ਵੱਧਦਾ ਗਿਆ ਤਾਂ ਉਸਦਾ ਇੱਕ ਮੀਨਿੰਗ ਹੀ ਚੇਂਜ ਕਰ ਦਿੱਤਾ ਗਿਆ। ਸੋ ਇਸ ਤਰੀਕੇ ਦੇ ਨਾਲ ਕਹਿੰਦੇ ਨੇ ਕਿ ਅਭਿਧਾ ਸ਼ਕਤੀ ਤੋਂ ਹਟ ਕੇ ਇਹ ਲੱਛਣਾਂ ਤੇ ਨਾਲ ਦੇ ਨਾਲ ਵਿਅੰਜਨਾ ਸ਼ਕਤੀ ਦਾ ਰੂਪ ਧਾਰਨ ਜਿਹੜੇ ਕਰ ਗਏ ਨੇ। ਇਹ ਜਿਹੜੇ ਮੁਹਾਵਰੇ ਹੁੰਦੇ ਆ ਨਾ, ਹੈ ਤਾਂ ਮੇਨ ਕੁਝ ਹੋਰ ਸੀ, ਬਟ ਹੌਲੀ ਹੌਲੀ ਜਦੋਂ ਵਿਸਤਾਰ ਹੋਇਆ ਤਾਂ ਇਹ ਕੀ ਗਏ ਨੇ, ਅੱਗੋਂ ਲੱਛਣਾਂ ਤੇ ਵਿਅੰਜਨਾਂ ਦੇ ਵਿੱਚ ਇਹ ਜਿਹੜੇ ਹੈਗੇ ਨੇ ਕਨਵਰਟ ਹੋ ਗਏ। ਸੋ ਇਹ ਜਿਹੜੇ ਹੈਗੇ ਨਾ, ਇਸ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਹੋਈ ਹੈ। ਤੇ ਨਾਲ ਦੇ ਨਾਲ ਜਿਹੜੇ ਹੈਗੇ ਆ, ਇੱਕ ਜਿਸ ਲੈਂਗੁਏਜ ਦਾ ਜੇਕਰ ਜੋ, ਜੋ ਮੁਹਾਵਰਾ ਹੋਏਗਾ ਉਹ ਪਰਸਨ ਉਹ ਹੀ ਸਮਝ ਸਕੇਗਾ। ਜੇਕਰ ਦੂਸਰੀ ਕੋਈ ਭਾਸ਼ਾ ਵਾਲਾ ਉਸਨੂੰ ਸਮਝਣ ਦੀ ਕੋਸ਼ਿਸ਼ ਕਰੇਗਾ ਤਾਂ ਉਹਨੂੰ ਕਦੀ ਵੀ ਸਮਝ ਨਹੀਂ ਆਏਗਾ। ਹੁਣ ਅਸੀਂ ਜਦੋਂ ਇਹ ਲੈਂਗੁਏਜ, ਅਸੀਂ ਇਹ ਮੁਹਾਵਰੇ ਕਿਸੇ ਦੇ ਸਾਹਮਣੇ ਯੂਜ਼ ਕਰਾਂਗੇ ਤਾਂ ਉਸਨੂੰ ਨਹੀਂ ਪਤਾ ਹੋਏਗਾ, ਸਾਡੇ ਮੂੰਹ ਵੱਲ ਵੇਖੇਗਾ ਜਿੰਨੀ ਦੇਰ ਤੱਕ ਅਸੀਂ ਉਹਨੂੰ ਮੀਨਿੰਗ ਨਹੀਂ ਦੱਸਾਂਗੇ ਇਸਦਾ ਕੀ ਹੈ। ਸੋ ਹਰ ਇੱਕ ਲੈਂਗੁਏਜ ਦੇ ਆਪਣੇ ਇੱਕ ਅਰਥ, ਇੱਕ ਮੁਹਾਵਰੇ ਨੇ, ਉਹ ਉੱਥੇ ਯੂਜ਼ ਕੀਤੇ ਜਾਂਦੇ ਨੇ ਤੇ ਜਿਹੜਾ ਦੂਸਰਾ ਪਰਸਨ ਹੋਏਗਾ ਉਹ ਉਸਨੂੰ ਨਹੀਂ ਸਮਝ ਸਕੇਗਾ। ਤੇ ਇਹੋ ਚੀਜ਼ ਜਦੋਂ ਅਨੁਵਾਦ ਦੇ ਵਿੱਚ ਕਰਨੀ ਹੋਵੇਗੀ ਤਾਂ ਉੱਥੇ ਵੀ ਇਹ ਚੀਜ਼ ਜਿਹੜੀ ਹੈਗੀ ਆ ਉਹਨੂੰ ਸਮਝ ਕੇ ਲਿਖਣੀ ਪਵੇਗੀ। ਇਹ ਉਹਨਾਂ ਨੇ ਇੱਥੇ ਦੱਸਿਆ ਹੋਇਆ ਹੈ, ਠੀਕ ਹੈ। ਨਾਲ ਦੇ ਨਾਲ ਇੱਥੇ ਇਹ ਵੀ ਦੱਸਿਆ ਹੋਇਆ ਹੈ ਕਿ ਜਿਵੇਂ ਅਸੀਂ ਅਖਾਣ ਪੜ੍ਹਿਆ ਹੈ ਕਿ ਜਿਵੇਂ ਗਾਗਰ ਦੇ ਵਿੱਚ ਸਾਗਰ ਸਮਾਉਣਾ, ਇੱਥੇ ਮੁਹਾਵਰੇ ਵੀ ਉਸੇ ਤਰੀਕੇ ਦੇ ਨਾਲ ਹੁੰਦਾ ਹੈ। ਮੂਲ ਇਹਨਾਂ ਦਾ ਆਧਾਰ ਕੀ ਹੁੰਦਾ ਹੈ, ਜਿਹੜਾ ਲੋਕਾਂ ਦੇ ਜੀਵਨ ਦੇ ਨਾਲ ਰਿਲੇਟਡ ਹੁੰਦੇ ਸੀ। ਜ਼ਿਆਦਾਤਰ ਜਿਹੜੇ ਪੇਂਡੂ ਇਸਤਰੀਆਂ ਸੀ ਨਾ, ਉਹ ਕਹਿੰਦੇ ਜ਼ਿਆਦਾ ਮੁਹਾਵਰੇ ਘੜਨ ਦੇ ਵਿੱਚ ਇੱਕ ਐਕਸਪਰਟ ਹੁੰਦੀਆਂ ਸੀ, ਕਿਉਂਕਿ ਜਦੋਂ ਗੱਲਾਂ ਕਰਦੀਆਂ ਸੀ, ਆਪਸ ਦੇ ਵਿੱਚ ਬੈਠਦੀਆਂ ਸੀ ਤਾਂ ਠੁਕਦਾਰ ਉਹ ਗੱਲ ਕਰਦੀਆਂ ਸੀ। ਇਸੇ ਤਰੀਕੇ ਨਾਲ ਕਹਿੰਦੇ ਜਿਉਂ-ਜਿਉਂ ਇਸਤਰੀਆਂ ਫਿਰ ਥੋੜ੍ਹੇ ਜਿਹੇ ਉਹਨਾਂ ਦੀ ਏਜ ਜਿਹੜੀ ਢਲਦੀ ਜਾਏਗੀ ਤੇ ਉਹਨਾਂ ਦੇ ਵਿੱਚ ਮੁਹਾਵਰਾ ਸਿਰਜਣ ਦੀ ਜਿਹੜੀ ਸ਼ਕਤੀ ਸੀ ਉਹ ਕਹਿੰਦੇ ਉਹ ਵੱਧਦੀ ਗਈ। ਇਹ ਉਹਨਾਂ ਨੇ ਇੱਥੇ ਮੀਨਿੰਗ ਇਹਨਾਂ ਦਾ ਦੱਸਿਆ ਕਿਸ ਤਰੀਕੇ ਨਾਲ, ਤੇ ਇਹੋ ਤਰੀਕੇ ਦੇ ਨਾਲ ਫਿਰ ਜਿਹੜੇ ਮੁਹਾਵਰੇ ਉਹ ਵੱਧਦੇ ਗਏ। ਹੋਰ ਜਿਹੜੀਆਂ, ਕਿਉਂਕਿ ਸਾਨੂੰ ਪਤਾ ਹੈ ਸਾਡੀ ਪੁਰਾਣੇ ਜਿਹੜੇ ਔਰਤਾਂ ਹੈ ਉਹ ਕਿਸ ਤਰੀਕੇ ਨਾਲ ਬਹੁਤ ਹੀ ਜ਼ਿਆਦਾ ਇੱਕ ਦਿਮਾਗ ਵਾਲੀਆਂ ਸੀ। ਸੋ ਉਹਨਾਂ ਦੇ ਟਾਈਮ ਉਹ ਜਿਹੜੀ ਲੈਂਗੁਏਜ ਵੀ ਬੋਲੀ ਜਾਂਦੀ ਸੀ ਉਹ ਬਹੁਤ ਹੀ ਜ਼ਿਆਦਾ ਬਿਊਟੀਫੁਲ ਸੀ। ਸੋ ਇਸੇ ਤਰੀਕੇ ਨਾਲ ਉਹਨਾਂ ਦੇ ਵੱਲੋਂ ਜੇਕਰ ਉਹ ਇਹ ਘੜੇ ਗਏ ਨੇ ਤੇ ਓਬਵੀਅਸਲੀ ਇਹ ਬਹੁਤ ਹੀ ਜ਼ਿਆਦਾ ਇੱਕ ਮੀਨਿੰਗ ਵਾਲੇ ਜਿਹੜੇ ਹੋਣਗੇ। ਸੋ ਇਹ ਜਿਵੇਂ ਇੱਥੇ ਉਹਨਾਂ ਨੇ ਦੱਸਿਆ ਹੋਇਆ ਹੈ।
ਹੁਣ ਬਾਕੀ ਜਿਹੜਾ ਇਸ ਦੇ ਵਿੱਚ ਅੱਗੇ ਟੌਪਿਕ ਹੈ, ਉਹ ਜੇਕਰ ਅਸੀਂ ਜਿਵੇਂ ਅਖਾਣ ਪੜ੍ਹੇ ਕਿ ਬੁਝਾਰਤਾਂ ਪੜ੍ਹੀਆਂ ਕਿ ਵੱਖ-ਵੱਖ ਖੇਤਰਾਂ ਦੇ ਨਾਲ ਰਿਲੇਟਡ ਹੁੰਦੇ ਨੇ, ਮੁਹਾਵਰੇ ਵੀ ਬਹੁਤ ਸਾਰੇ ਰਿਲੇਟਡ ਹੁੰਦੇ ਨੇ। ਹੁਣ ਤੁਸੀਂ ਜਦੋਂ ਪੜ੍ਹਦੇ ਹੋ, ਤੁਸੀਂ ਸਰੀਰ ਦੇ ਅੰਗਾਂ ਦੇ ਨਾਲ ਵੀ ਰਿਲੇਟਡ ਜਿਹੜੇ ਮੁਹਾਵਰੇ ਜਿਹੜੇ ਪੜ੍ਹਦੇ ਹੋ, ਜਿਵੇਂ ਨੱਕ ਤੇ ਮੱਖੀ ਨਾ ਬਹਿਣ ਦੇਣਾ, ਠੀਕ ਹੈ, ਤੇ ਅੱਖਾਂ ਦੇ ਨਾਲ ਰਿਲੇਟਡ ਵੀ ਹੁੰਦੇ ਨੇ, ਹੁਣ ਦਿਲ ਦੇ ਨਾਲ ਰਿਲੇਟਡ ਵੀ ਹੁੰਦੇ ਨੇ, ਤੇ ਬਾਕੀ ਜਿਹੜੇ ਸਰੀਰ ਦੇ ਅੰਗ ਹੈ ਉਹਨਾਂ ਦੇ ਨਾਲ ਰਿਲੇਟਡ ਵੀ ਹੁੰਦੇ ਨੇ। ਹੋਰ ਸਾਨੂੰ ਕਿੱਤਿਆਂ ਦੇ ਨਾਲ ਰਿਲੇਟਡ ਵੀ ਜਿਹੜੇ ਦੇਖਣ ਨੂੰ ਮਿਲਦੇ ਨੇ, ਇਤਿਹਾਸ ਮਿਤਿਹਾਸ ਜਿਹੜੇ ਆ ਉਹਦੇ ਨਾਲ ਰਿਲੇਟਡ ਵੀ ਹੁੰਦੇ ਨੇ, ਤੇ ਜਿਵੇਂ ਦ੍ਰੋਪਦੀ ਵਾਂਗ ਲਾਜ ਰੱਖਣਾ, ਰੀਤੀ ਰਿਵਾਜਾਂ ਦੇ ਨਾਲ ਜਿਵੇਂ ਈਦ ਦਾ ਚੰਦ ਹੋਣਾ, ਜਿਵੇਂ ਇਹ ਮੈਂ ਦੱਸ ਦਿੱਤਾ ਸੀ। ਤੇ ਬਾਕੀ ਜਿਹੜੇ ਸਾਨੂੰ ਆਮ ਨੋਰਮਲ ਲਾਈਫ ਦੇ ਵਿੱਚ ਜਿਹੜੇ ਮਿਲਦੇ ਨੇ, ਉਹਨਾਂ ਦੇ ਨਾਲ ਵੀ ਰਿਲੇਟਡ ਸਾਨੂੰ ਮਿਲਦੇ ਨੇ, ਠੀਕ ਹੈ। ਸੋ ਇਹ ਹੈਗਾ ਸੀ ਸਾਡੇ ਕੋਲ ਮੁਹਾਵਰੇ ਵਾਲਾ ਟੌਪਿਕ। ਬਾਕੀ ਸਾਡੇ ਕੋਲ ਹੋਰ ਇਸ ਦੇ ਵਿੱਚ ਜਿਹੜੇ ਟੌਪਿਕ ਰਹਿ ਗਏ ਨੇ, ਤੇ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਸਾਡੇ ਕੋਲ ਲੋਕ ਵਿਸ਼ਵਾਸ ਜਿਹੜੇ ਆ ਉਹ ਵਾਲਾ ਥੋੜ੍ਹਾ ਜਿਹਾ ਕਰਨਾ ਬਾਕੀ ਹੈ। ਤੇ ਬਾਕੀ ਹੋਰ ਅਸੀਂ ਇਹਦੇ ਵਿੱਚ ਮੈਂ ਦੇਖਾਂਗੀ ਕਿਹੜੇ ਕਿਹੜੇ ਚੀਜ਼ਾਂ ਹੈ ਜਿਹੜੀਆਂ ਕਿ ਹਜੇ ਕਰਨ ਵਾਲੀਆਂ ਰਹਿ ਗਈਆਂ ਨੇ। ਤੇ ਮੈਨੂੰ ਲੱਗਦਾ ਹੈ ਕਿ ਅਸੀਂ ਕਾਫੀ ਹੱਦ ਤੱਕ ਜਿਹੜਾ ਟੌਪਿਕ ਹੈ ਇਹਦੇ ਨਾਲ ਰਿਲੇਟਡ ਜਿਹੜਾ ਕਰ ਚੁੱਕੇ ਹਾਂ, ਤੇ ਤਾਂ ਵੀ ਵੇਖਾਂਗੇ ਕਿਉਂਕਿ ਕਾਫੀ ਚੀਜ਼ਾਂ ਇਸ ਦੇ ਵਿੱਚ ਜਿਵੇਂ ਲੱਛਣ ਵਗੈਰਾ ਹੈ, ਉਹ ਕਈ ਜਗ੍ਹਾ ਦੇ ਉੱਤੇ ਨਹੀਂ ਦਿੱਤੇ ਹੁੰਦੇ, ਸੋ ਉਹ ਚੀਜ਼ਾਂ ਮੈਂ ਇੱਥੇ ਕਰਵਾ ਦਾਂਗੀ ਜਿਹੜੇ ਜਿਹੜੇ ਅੱਗੋਂ ਮਿਲਣਗੇ। ਬਾਕੀ ਹੋਰ ਇੱਕ ਇਹ ਗੱਲ ਕਿ ਲਾਈਵ ਮੈਂ ਰੋਜ਼ ਨਹੀਂ ਹੁੰਦੀ, ਕਈ ਵਾਰੀ ਵੀਡੀਓ ਵਾਲੇ ਸੈਕਸ਼ਨ ਦੇ ਵਿੱਚ ਦੇਖ ਲਿਆ ਕਰੋ, ਵੀਡੀਓ ਅਪਲੋਡ ਉੱਥੇ ਵੀ ਕਰ ਦਿੰਦੀ ਹਾਂ। ਜੇਕਰ ਲਾਈਵ ਜਿਸ ਦਿਨ ਨਹੀਂ ਹੋਵਾਂ ਤਾਂ ਉੱਥੇ ਆ ਕੇ ਤੁਸੀਂ ਵੀਡੀਓ ਵਾਲੇ ਸੈਕਸ਼ਨ ਦੇ ਵਿੱਚ ਵੀਡੀਓ ਜਿਹੜੀ ਦੇਖ ਸਕਦੇ ਹੋ, ਠੀਕ ਹੈ। ਬਾਕੀ ਮਿਲਦੇ ਆ ਫਿਰ ਤੋਂ ਅਗਲੀ ਵੀਡੀਓ ਦੇ ਨਾਲ। ਲਾਈਕ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰਿਓ।